ਇੱਕ ਪਾਸੇ ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਸਿੱਧੂ ਜੋੜੇ ਨਾਲ ਰਾਬਤਾ ਕੀਤਾ ਜਾ ਰਿਹਾ ਹੈ ਕਿ ਤੁਸੀਂ ਵਾਪਸ ਆ ਜਾਓ, ਹੋਰ ਕਿਸੇ ਪਾਰਟੀ ਦੇ ਵਿੱਚ ਜਾਣ ਦੀ ਲੋੜ ਨਹੀਂ। ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਅਤੇ ਸੁਖਪਾਲ ਸਿੰਘ ਖਹਿਰਾ ਅਤੇ ਪ੍ਰਗਟ ਸਿੰਘ ਹੋਣਾਂ ਨੇ ਵੀ ਕਹਿ ਦਿੱਤਾ ਹੈ ਕਿ ਨਵਜੋਤ ਕੌਰ ਸਿੱਧੂ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਹੈ ਕਾਂਗਰਸ ਪਾਰਟੀ ਨੂੰ ਛੱਡਣ ਦਾ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਜਿਹੜਾ ਅਸਤੀਫਾ ਦਿੱਤਾ ਗਿਆ ਹੈ, ਉਸ ਤੇ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ ਸੀ। ਪਾਰਟੀ ਵਿੱਚ ਮਤਭੇਦ ਨੇ, ਭਾਂਡੇ ਘਰ ਦੇ ਵਿੱਚ ਖੜਕਦੇ ਰਹਿ ਰਹਿੰਦੇ ਨੇ, ਠਹਿਕਦੇ ਨੇ, ਆਵਾਜ਼ ਆਉਂਦੀ ਹੈ, ਲੇਕਿਨ ਸਿੱਧੂ ਜੋੜੇ ਨੂੰ ਸਿਆਸਤ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਖਾਸ ਕਰਕੇ ਉਹਨਾਂ ਨੇ ਗੱਲ ਕੀਤੀ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਵੀ ਕਹਿ ਦਿੱਤਾ, ਪ੍ਰਤਾਪ ਸਿੰਘ ਬਾਜਵਾ ਨੇ ਵੀ ਕਹਿ ਦਿੱਤਾ। ਹਾਲਾਂਕਿ ਇਹਨਾਂ ਦੋਹਾਂ ਵੱਡੇ ਆਗੂਆਂ ਦੇ ਵਿਰੁੱਧ ਰੱਜ ਕੇ ਸਮੇਂ-ਸਮੇਂ ਤੇ ਭੜਾਸ ਕੱਢੀ ਗਈ ਸਿੱਧੂ ਜੋੜੇ ਵੱਲੋਂ, ਖਾਸ ਕਰਕੇ ਨਵਜੋਤ ਸਿੰਘ ਸਿੱਧੂ ਵੱਲੋਂ। ਲੇਕਿਨ ਇਸ ਦੇ ਬਾਵਜੂਦ ਜਿਹੜੀ ਲੋਕਪ੍ਰਿਯਤਾ ਹੈ ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਦੀ, ਉਹ ਹਾਲੇ ਵੀ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ, ਰਾਣਾ ਗੁਰਜੀਤ ਅਤੇ ਚਰਨਜੀਤ ਸਿੰਘ ਚੰਨੀ ਦੇ ਦਿਲ ਦੇ ਵਿੱਚ ਹੈ ਕਿ ਨਹੀਂ, ਨਵਜੋਤ ਸਿੰਘ ਸਿੱਧੂ ਨੂੰ ਹੋਣਾ ਚਾਹੀਦਾ ਹੈ ਕਾਂਗਰਸ ਪਾਰਟੀ ਵਿੱਚ, ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ। ਹੁਣ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਸੋਸ਼ਲ ਮੀਡੀਆ ਉੱਤੇ ਸਰਗਰਮ ਹੋ ਗਏ ਨੇ। ਹਾਲਾਂਕਿ ਇਹ ਵੀ ਪਿਛਲੇ ਦਿਨਾਂ 'ਚ ਕਿਆਸ ਲਗਾਈਆਂ ਲਗਾਈਆਂ ਸੀ ਕਿ ਭਾਰਤੀ ਜਨਤਾ ਪਾਰਟੀ ਵਿੱਚ ਜਾ ਸਕਦੇ ਨੇ, ਕੇਂਦਰੀ ਮੰਤਰੀ ਬਣ ਸਕਦੇ ਨੇ, ਉਹਨਾਂ ਨੂੰ ਵੱਡੇ ਅਹੁਦਾ ਦੇ ਕੇ ਨਵਾਜਿਆ ਜਾ ਸਕਦਾ ਹੈ। ਲੇਕਿਨ ਇੱਕ O T O T T platform Netflix ਦੇ ਪ੍ਰਸਿੱਧ ਸ਼ੋਅ ਦਾ ਗ੍ਰੇਟ ਇੰਡੀਅਨ ਕਪਿਲ ਸ਼ੋਅ ਦਾ ਚੌਥਾ ਸੀਜ਼ਨ ਧੂਮ ਮਚਾ ਰਿਹਾ ਹੈ। ਹੁਣ ਜਲਦੀ ਹੀ ਇਸ ਦਾ ਪੰਜਵਾਂ ਸੀਜ਼ਨ ਆਉਣ ਵਾਲਾ ਹੈ। ਇਸ ਦੇ ਲਾਂਚ ਇਸ ਦੇ ਲਾਂਚ ਇਵੈਂਟ ਮੌਕੇ ਲੰਮੇ ਸਮੇਂ ਬਾਅਦ ਨਵਜੋਤ ਸਿੰਘ ਸਿੱਧੂ, ਅਰਚਨਾ ਪੂਰਨ ਸਿੰਘ, ਕਪਿਲ ਸ਼ਰਮਾ, ਸੁਨੀਲ ਗਰੋਵਰ, ਕ੍ਰਿਸ਼ਨਾ ਅਭਿਸ਼ੇਕ ਅਤੇ ਚੀਕੂ ਕੀਕੂ ਸ਼ਾਰਦਾ ਇੱਕੋ ਮੰਚ ਤੇ ਇਕੱਠੇ ਨਜ਼ਰ ਆਏ। ਇਵੈਂਟ ਦੌਰਾਨ ਨਵਜੋਤ ਸਿੰਘ ਕਾਫੀ ਜੋਸ਼ ਵਿੱਚ ਨਜ਼ਰ ਆਏ। ਉਹਨਾਂ ਨੇ ਸ਼ੋਅ ਦੀ ਪੂਰੀ ਟੀਮ ਦੀ ਤਾਰੀਫ ਕਰਦਿਆਂ ਕਿਹਾ ਕਿ ਮੈਂ ਉਸ ਦਿਨ ਦਾ ਇੰਤਜ਼ਾਰ ਕਰਾਂਗਾ, ਉਸ ਦਿਨ ਤੋਂ ਪਹਿਲਾਂ ਨਹੀਂ ਮਰਾਂਗਾ ਜਦੋਂ ਇਹਨਾਂ ਸ਼ੇਰਾਂ, ਯਾਨੀ ਕਿ ਇਹਨਾਂ ਇਹਨਾਂ ਸ਼ੇਰਾਂ ਵਿੱਚੋਂ ਕਿਸੇ ਨੂੰ ਪਦਮ ਸ਼੍ਰੀ ਅਵਾਰਡ ਨਾਲ ਨਵਾਜਿਆ ਨਹੀਂ ਜਾਵੇਗਾ। ਇਹ ਮੇਰੀ ਤਮੰਨਾ ਹੈ ਕਿਉਂਕਿ ਲੋਕ ਇਸ ਮਾਨ ਸਨਮਾਨ ਦੇ ਹੱਕਦਾਰ ਹਨ। ਸਿੱਧੂ ਨੇ ਅੱਗੇ ਕਿਹਾ ਕਿ ਮੁਸਕਰਾਉਣ ਵਿੱਚ ਪੈਸਾ ਖਰਚ ਨਹੀਂ ਹੁੰਦਾ, ਪਰ ਇਸ ਟੀਮ ਨੇ ਜੋ ਮੁਸਕਰਾਹਟ ਵੰਡੀ ਹੈ ਉਹ ਮਿਲੀਅਨ ਡਾਲਰ ਮਿਲੀਅਨ ਡਾਲਰ ਦੇ ਬਰਾਬਰ ਹੈ। ਸਿੱਧੂ ਨੇ ਕਪਿਲ ਅਤੇ ਸੁਨੀਲ ਗਰੋਵਰ ਦੇ ਪੁਰਾਣੇ ਵਿਵਾਦ ਤੇ ਚੁਟਕੀ ਲੈਂਦਿਆਂ ਕਿਹਾ ਕਿ ਮੈਂ ਦੁਨੀਆ ਦੇਖੀ ਹੈ, ਰਾਜਨੀਤੀ ਅਤੇ ਕ੍ਰਿਕਟ ਵੀ ਦੇਖੀ ਹੈ। ਇਹਨਾਂ ਲੋਕਾਂ ਨੇ ਪੱਚੀ ਸਾਲ ਤੋਂ ਕਾਮੇਡੀ ਜਗਤ ਤੇ ਰਾਜ ਕਰਦਿਆਂ ਮੈਂ ਇਹਨਾਂ ਲੋਕਾਂ ਨੂੰ ਪੱਚੀ ਸਾਲਾਂ ਤੋਂ ਕਾਮੇਡੀ ਜਗਤ ਤੇ ਰਾਜ ਕਰਦਿਆਂ ਦੇਖਿਆ ਹੈ। ਜੇਕਰ ਇਹਨਾਂ ਥੋੜੀ ਬਹੁਤ ਕਿਚਮਿਚ ਕਿਚ ਪਿਚ ਨਾ ਹੋਵੇ, ਜੋ ਕਦੇ ਕਦੇ ਹਵਾਈ ਜਹਾਜ਼ ਵਿੱਚ ਹੋ ਜਾਂਦੀ ਹੈ, ਤਾਂ ਇਹ ਗੁਲਦਸਤਾ ਪੰਜਾਹਵਾਂ ਸੀਜ਼ਨ ਵੀ ਪਾਰ ਕਰ ਸਕਦਾ ਸੀ। ਜੇਕਰ ਇਹ ਜ਼ਮੀਨ ਤੇ ਟਿਕੇ ਰਹਿਣ ਤਾਂ ਆਪਣੇ ਸੁਪਨਿਆਂ ਨੂੰ ਸਿਤਾਰਿਆਂ ਤੱਕ ਪਹੁੰਚਾ ਸਕਦੇ ਨੇ। ਜਦੋਂ ਕਪਿਲ ਸ਼ਰਮਾ ਨੇ ਪੰਜਵੇਂ ਸੀਜ਼ਨ ਬਾਰੇ ਸਿੱਧੂ ਦੀ ਰਾਏ ਮੰਗੀ ਤਾਂ ਭਾਜੀ ਨੇ ਆਪਣੇ ਅੰਦਾਜ਼ ਵਿੱਚ ਕਿਹਾ, "ਨੈਟਫਲਿਕਸ ਵਾਲਿਓ, ਜੇਕਰ ਟਾਈਮ ਟਾਈਮ ਤੇ ਪੇਮੈਂਟ ਵੱਧਦੀ ਰਹੀ ਤਾਂ ਇਹ ਪੰਜ ਕੀ ਪੰਜਾਹਵਾਂ ਸੀਜ਼ਨ ਵੀ ਪਾਰ ਕਰ ਜਾਵਾਂਗੇ।" ਇਸ ਇਵੈਂਟ ਦੀਆਂ ਤਸਵੀਰਾਂ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਨੇ ਪ੍ਰਸ਼ੰਸਕਾਂ ਦਾ ਉਤਸ਼ਾਹ ਹੋਰ ਵੀ ਵਧਾ ਦਿੱਤਾ ਹੈ। ਯਾਨੀ ਕਿ ਨਵਜੋਤ ਸਿੰਘ ਸਿੱਧੂ ਜਿੱਥੇ ਇੱਕ ਪਾਸੇ ਆਪਣਾ ਲੋਹਾ ਮਨਾਉਂਦੇ ਨੇ ਪੰਜਾਬ ਦੀ ਸਿਆਸਤ ਵਿੱਚ, ਹਾਲੇ ਕਿ ਉਹ ਵਰਲਡ ਪ੍ਰਿਆ ਨੇ, ਸੰਸਾਰ ਭਰ ਦੇ ਵਿੱਚ ਪ੍ਰਸਿੱਧ ਨੇ, ਉਹਨਾਂ ਦੀ ਕਮੈਂਟਰੀ, ਉਹਨਾਂ ਦੇ ਬੋਲਣ ਦਾ ਲਹਿਜਾ, ਉਹਨਾਂ ਦੇ ਬੋਲਣ ਦਾ ਸੁਭਾਅ, ਦੁਨੀਆ ਭਰ ਦੇ ਲੋਕਾਂ ਵੱਲੋਂ ਉਸ ਦੇ ਲਹਿਜੇ ਦੀ, ਉਸ ਦੀ ਕਾਬਲੀਅਤ ਦੀ, ਉਸ ਦੇ ਸ਼ਾਇਰਾਨਾ ਅੰਦਾਜ਼ੇ ਦੀ ਅੰਦਾਜ਼ ਦੀ ਤਾਰੀਫ ਕੀਤੀ ਜਾਂਦੀ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਅਤੇ ਪ੍ਰਗਟ ਸਿੰਘ ਹੋਣੀਂ ਨਵਜੋਤ ਸਿੰਘ ਸਿੱਧੂ ਨੂੰ ਮਿਸ ਕਰ ਰਹੇ ਨੇ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਹਿੱਸਾ ਹੋਣਾ ਚਾਹੀਦਾ ਹੈ, ਤੇ ਇੱਧਰ ਆਪਣਾ ਪੰਜਵਾਂ ਸ਼ੋਅ ਸ਼ੁਰੂ ਕਰਨ ਜਾ ਰਹੇ ਨੇ ਕਪਿਲ ਸ਼ਰਮਾ ਦੇ ਨਾਲ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਨੇ ਕਿਹਾ, ਮੈਂ ਕਿਹਾ ਓਨੀ ਦੇਰ ਨਹੀਂ ਓਨੀ ਦੇਰ ਤੱਕ ਮੈਂ ਨਹੀਂ ਮਰਦਾ ਜਦੋਂ ਤੱਕ ਤੁਹਾਨੂੰ ਕਿਸੇ ਇੱਕ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਨਹੀਂ ਅਵਾਜਿਆ ਜਾਂਦਾ।